ਛੇਵੇਂ ਪਾਤਸ਼ਾਹ ਦੇ ਪੁੱਤਰ babaatalrai ਜੀ, ਅੱਜ ਗੁਰਦੁਆਰਾ ਬਣਿਆ ਹੋਇਆ ਹੈ। ਆਪਣੇ ਨਾਲ ਖੇਡਦੇ ਹੋਏ ਸਾਥੀ ਨੂੰ, ਅਜੇ 9 ਸਾਲ ਦੀ ਉਮਰ ਹੈ ਬਾਬਾ ਅੱਟਲ ਰਾਏ ਦੀ, ਆਪਣੇ ਨਾਲ ਸ਼ਾਮਾਂ ਨੂੰ ਖੇਡਦੇ ਸਾਥੀ ਭਾਈ ਮੋਹਨ ਦੀ ਬਾਰੀ ਉਹਦੇ ਸਿਰ ਰਹਿ ਗਈ। ਕਹਿੰਦੇ ਵੀ ਹਨੇਰਾ ਪੈ ਗਿਆ, ਕੱਲ ਸਵੇਰੇ ਤੇਤੋਂ ਬਾਰੀ ਲਵਾਂਗੇ। ਜਦੋਂ ਅਗਲੇ ਦਿਨ ਖੇਡਣ ਆਏ, ਅਗਲੇ ਦਿਨ ਮੋਹਨ ਦੇ ਸਵੇਰੇ ਸੱਪ ਲੜ ਗਿਆ। ਉਹ ਵੀ ਛੋਟੀ ਉਮਰ ਦਾ ਸੀ। ਸੱਪ ਲੜਨ ਕਰਕੇ ਉਹਦੀ ਮੌਤ ਹੋ ਗਈ। ਵਿਹੜੇ ਵਿੱਚ ਰੋਣਾ ਧੋਣਾ ਪੈ ਗਿਆ। ਸਭ ਸਾਥੀਆਂ ਨੂੰ ਇਕੱਠੇ ਕਰਕੇ ਬਾਬਾ ਅੱਟਲ ਰਾਏ ਕਹਿੰਦੇ, ਚਲੋ ਵੇ ਖੇਡੀਏ। ਕਹਿੰਦੇ ਮੋਹਨ ਕਿੱਥੇ ਆ? ਕਹਿੰਦੇ ਜੀ ਉਹ ਤਾਂ ਮਰ ਗਿਆ। ਕਹਿੰਦੇ ਉਹ ਕਿਵੇਂ ਮਰ ਗਿਆ? ਕਹਿੰਦੇ ਜੀ ਉਹਦੇ ਸੱਪ ਲੜ ਗਿਆ। ਤੇ ਬਾਬਾ ਅੱਟਲ ਰਾਏ ਜੀ ਨੇ ਕਿਹਾ, ਐਵੇਂ ਪਖੰਡ ਕਰਦਾ, ਬਾਰੀ ਦੇਣ ਦੀ ਮਾਰੇ ਹੁਣ ਮਰ ਕੇ ਪੈ ਗਿਆ। ਕਹਿੰਦੇ ਚਲੋ ਉਹਨੂੰ ਘਰੋਂ ਲੈ ਕੇ ਆਈਏ। ਸਾਥੀਆਂ ਸਮੇਤ ਘਰ ਆ ਗਏ। ਮਾਈਆਂ ਰੋ ਰਹੀਆਂ ਨੇ, ਤਾਹਾਂ ਪੈ ਰਹੀਆਂ ਨੇ। ਮੂੰਹ ਤੋਂ ਚਾਦਰ ਲਾਹ ਕੇ ਬਾਬੇ ਅੱਟਲ ਰਾਏ ਨੇ ਖੁੰਡੀ ਐ ਉਹਦੇ ਕਲਰ ਨੂੰ ਪਾ ਕੇ ਕਿਹਾ, ਉੱਠ ਮੋਹਨ ਓਏ, ਬਾਰੀ ਦੇਣ ਦੀ ਮਾਰੇ ਹੁਣ ਤੂੰ ਮਰਨ ਦਾ ਡਰਾਮਾ ਕਰਨਾ। ਬਸ ਐ ਖੁੰਡੀ ਪਾ ਕੇ ਉਠਾਇਆ, ਇੱਕ ਵਾਰ ਕਿਹਾ, ਉੱਠ ਮੋਹਨ ਓਏ, ਬਾਰੀ ਦੇਣ ਦੇ ਮਾਰੇ ਹੁਣ ਮਰਨ ਦਾ ਡਰਾਮਾ ਕਰਨਾ। ਉਸੇ ਵਕਤ ਉੱਠ ਕੇ ਬਹਿ ਗਿਆ, ਸਵਾਸ ਚੱਲ ਪਏ। ਇਹ ਖਬਰ ਛੇਵੇਂ ਪਾਤਸ਼ਾਹ ਤੱਕ ਪਹੁੰਚੀ, ਮਹਾਰਾਜ ਤੁਹਾਡੇ ਪੁੱਤਰ ਅੱਟਲ ਰਾਏ ਨੇ ਮਰੇ ਹੋਏ ਮੋਹਨ ਨੂੰ ਜਿਉਂਦਾ ਕਰ ਦਿੱਤਾ। ਔਰ ਬਾਅਦ ਵਿੱਚ ਛੇਵੇਂ ਪਾਤਸ਼ਾਹ ਨੇ ਕਿਹਾ, ਬਈ ਇਹ ਵਿਖਾਵਾ ਨਹੀਂ ਸੀ ਕਰਨਾ ਪੁੱਤਰ ਤੂੰ, ਸਾਡੇ ਪੁੱਤਰਾਂ 'ਚ ਇੰਨੀ ਪਾਵਰ ਹੈ ਪਰ ਵਿਖਾਵਾ ਨਹੀਂ ਕਰਨਾ। ਕਿਉਂ? ਇੱਥੇ ਮੁਰਦਿਆਂ ਦੇ ਢੇਰ ਲੱਗ ਜਾਣਗੇ, ਕਿਹਨੂੰ ਕਿਹਨੂੰ ਜਿਉਂਦਾ ਕਰੋਗੇ? ਇਹ ਕਰਤੇ ਪੁਰਖ ਦੀ ਕੁਦਰਤ ਦੇ ਉਲਟ ਹੈ। ਉਸੇ ਵਕਤ ਬਾਬਾ ਅੱਟਲ ਰਾਏ ਜੀ ਨੇ ਸਰੀਰ ਛੱਡਿਆ। 9 ਸਾਲ ਦੀ ਉਮਰ ਕੱਜ ਕੇ ਅੱਜ 9 ਮੰਜ਼ਲਾ ਗੁਰਦੁਆਰਾ ਬਣਿਆ ਹੋਇਆ ਬਾਬਾ ਅੱਟਲ ਰਾਏ ਦਾ, ਤੁਸੀਂ ਉੱਥੇ ਦਰਸ਼ਨ ਕਰੋ। ਅੱਛਾ, ਬਾਬਾ ਗੁਰਦਿੱਤਾ ਸਾਹਿਬ ਦਾ ਸਥਾਨ ਹੈ, ਕੀਰਤਪੁਰ ਸਾਹਿਬ ਜਾਓ। ਉਹ ਬਾਬਾ ਗੁਰਦਿੱਤਾ ਸਾਹਿਬ ਜਿਨ੍ਹਾਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਭੇਟ ਕੀਤਾ। ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਤੋਂ, ਛੇਵੇਂ ਪਾਤਸ਼ਾਹ ਤੋਂ ਬਾਬਾ ਸ਼੍ਰੀ ਚੰਦ ਜੀ ਪੁੱਛਦੇ, ਕਹਿੰਦੇ ਜੀ ਕਿੰਨੇ ਪੁੱਤਰ ਨੇ ਤੁਹਾਡੇ? ਉਹਨਾਂ ਕਿਹਾ ਮਹਾਰਾਜ 5 ਨੇ। ਕਹਿੰਦੇ ਅੱਛਾ, ਸਾਨੂੰ ਫਿਰ ਕਿਹੜਾ ਦੇਣਾ? ਹੱਥ ਜੋੜ ਕੇ ਕਿਹਾ ਜੀ ਸਾਰੇ ਤੁਹਾਡੇ ਨੇ। ਤੇ ਸਾਧ ਸੰਗਤ, ਉਦੋਂ ਬਾਬਾ ਸ਼੍ਰੀ ਚੰਦ ਸਾਹਿਬ ਨੇ ਹੱਥ ਰੱਖਿਆ, ਆ ਬਾਬਾ ਗੁਰਦਿੱਤਾ ਸਾਨੂੰ ਦੇ ਦਿਓ। ਸਾਧ ਸੰਗਤ, ਉਸ ਬਾਬਾ ਗੁਰਦਿੱਤਾ ਸਾਹਿਬ ਨੇ ਮਰੀ ਹੋਈ ਗਊ ਜਿਉਂਦੀ ਕੀਤੀ, ਅੱਜ ਤੱਕ ਉਹ ਸਥਾਨ ਬਣਿਆ। ਇਹ ਦੁਨੀਆ ਵਿੱਚ ਹੋ ਸਕਦਾ ਹੈ, ਜਿਹੜੇ ਪ੍ਰਭੂ ਨੂੰ ਭਾ ਗਏ ਪ੍ਰਭੂ ਵਰਗੇ ਹੋ ਗਏ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੁੱਚੀ, ਸਾਧ ਕੀ ਸੋਭਾ ਸਾਧ ਬਣਾਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਜੇ ਪ੍ਰਭੂ ਵਿੱਚ ਤੇ ਸਾਧੂ ਵਿੱਚ ਭੇਦ ਨਹੀਂ, ਤਾਂ ਫਿਰ ਪ੍ਰਭੂ ਪਤਾ ਕੀ ਕਰ ਸਕਦਾ? ਜੇ ਪ੍ਰਭ ਵਿੱਚ, ਰੱਬ ਵਿੱਚ ਤੇ ਸਾਧ ਵਿੱਚ ਭੇਦ ਨਹੀਂ, ਫਿਰ ਰੱਬ ਕੀ ਕਰ ਸਕਦਾ? ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ।
ਜੇ ਰੱਬ ਭਾਵੇ ਬਿਨਾਂ ਸਾਹਾਂ ਤੋਂ ਜਿਉਂਦਾ ਰੱਖ ਸਕਦਾ। ਇੱਕ ਪ੍ਰਮਾਣ ਮੈਂ ਹੋਰ ਦੇ ਦਾਂ ਬਾਣੀ ਚੋਂ, ਕਿਉਂਕਿ ਅੱਜ ਕੱਲ੍ਹ katha ਕਰਨੀ ਬਹੁਤ ਔਖੀ ਹੈ, ਲੋਕ ਤਰਕ ਬਹੁਤ ਕਰਦੇ ਨੇ। ਸਵੇਰੇ ਕਮੈਂਟ ਆਉਣ ਲੱਗ ਪਏ ਨੇ, ਫਿਰ ਜਿਨ੍ਹਾਂ ਨੇ ਕੁਛ ਨਹੀਂ ਪੜ੍ਹਿਆ ਉਹ ਵੀ ਉਹ ਗਾਲਾਂ ਦਿੰਦੇ ਜਿਹੜੀਆਂ ਸੁਣ ਨਹੀਂ ਸਕਦੇ ਅਸੀਂ। ਐਦਾਂ ਦੇ ਕਮੈਂਟ ਲਿਖਦੇ ਲੋਕ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਕਹਿਦਾ, ਜੇ ਰੱਬ ਚਾਹਵੇ ਤਪੱਸਿਆ ਕਰਕੇ ਬਾਬਾ ਸ਼੍ਰੀ ਚੰਦ ਸਾਹਿਬ ਰੱਬ ਦਾ ਰੂਪ ਹੋ ਗਏ। ਜੇ ਰੱਬ ਚਾਹਵੇ ਕੀ ਕਰ ਸਕਦਾ? ਘਾਹ ਖਾਣ ਵਾਲਿਆਂ ਨੂੰ ਮਾਸ ਖਾਣ ਲਾ ਦੇਵੇ। ਜਿੰਨੇ ਜੀਵ ਘਾਹ ਖਾਣ ਵਾਲੇ ਨਾ, ਰੱਬ ਚਾਹਵੇ ਉਹਨਾਂ ਨੂੰ ਮਾਸਾਹਾਰੀ ਬਣਾ ਦੇ। ਜਿਹੜੇ ਮਾਸ ਖਾਣ ਵਾਲੇ ਉਹਨਾਂ ਨੂੰ ਸ਼ਾਕਾਹਾਰੀ ਘਾਹ ਖਾਣ ਲਾ ਦੇਵੇ। ਰੱਬ ਦੇ ਹੱਥ ਹੈ। ਜਿੱਥੇ ਉੱਚੇ ਉੱਚੇ ਟਿੱਬੇ ਨੇ ਉੱਥੇ ਸਾਧ ਸੰਗਤ ਨਦੀਆਂ ਬਹਾ ਦੇਵੇ, ਜਿੱਥੇ ਡੂੰਘੀਆਂ ਨਦੀਆਂ ਉੱਥੇ ਟਿੱਬੇ ਖੜੇ ਕਰ ਦੇਵੇ। ਇਹ ਰੱਬ ਦੇ ਹੱਥ ਹੈ। ਅਗਲੀ ਪੰਕਤੀ ਪਤਾ ਅਖੀਰ ਤੇ ਕੀ ਹੈ? ਸਾਰੀ ਦੁਨੀਆ ਸਾਹਾਂ ਕਰਕੇ ਜਿਉਂਦੀ ਹੈ, ਜੇ ਰੱਬ ਚਾਹਵੇ ਬਿਨਾਂ ਸਾਹਾਂ ਤੋਂ ਜਿਉਂਦਾ ਰੱਖ ਸਕਦਾ ਹੈ। ਇਹ ਰੱਬ ਦੇ ਹੱਥ ਹੈ। ਬਚਨ ਪੜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਉੱਥੇ ਪਾਤਸ਼ਾਹ ਨੇ ਲਿਖ ਕੇ ਦਿੱਤਾ, ਕਹਿੰਦੇ ਜੇ ਰੱਬ ਚਾਹਵੇ ਤਾਂ ਕੁਝ ਕਰ ਸਕਦਾ ਹੈ। ਰੱਬ ਚਾਹਵੇ ਤਾਂ ਘਾਹ ਖਾਨ ਤਿਨਾ ਮਾਸ ਖਵਾਲੇ, ਰੱਬ ਚਾਹਵੇ ਤਾਂ ਕੁਝ ਕਰ ਸਕਦਾ। ਇਹ ਸ਼ਲੋਕ ਇੱਥੋਂ ਸ਼ੁਰੂ ਹੋਣਾ ਕਿ ਸ਼ੀਹਾਂ ਵਾਜਾਂ ਚਰਗਾਂ ਕੋਈਆਂ, ਇਹ ਮਾਸ ਖਾਂਦੇ ਨੇ, ਸ਼ੇਰ ਵੀ, ਬਾਜ ਵੀ, ਕੋਈ ਵੀ, ਇਹ ਸਾਰੇ ਜਾਨਵਰ ਮਾਸ ਖਾਣ ਵਾਲੇ। ਰੱਬ ਚਾਹਵੇ ਤਾਂ ਘਾਹ ਖਾਣ ਲਾ ਦੇ।
ਸ਼ੀਹਾਂ ਵਾਜਾਂ ਚਰਗਾਂ ਕੋਈਆਂ ਇਨਾ ਖਵਾਲੇ ਘਾਹ, ਘਾਹ ਖਾਨ ਤਿਨਾ ਮਾਸ ਖਵਾਲੇ।
ਜਿਹੜੇ ਘਾਹ ਖਾਂਦੇ ਉਹਨਾਂ ਨੂੰ ਮਾਸ ਖਾਣ ਲਾ ਦੇਵੇ, ਰੱਬ ਦੇ ਹੱਥ ਹੈ। ਮੈਂ ਆਸਟ੍ਰੇਲੀਆ 'ਚ ਵੇਖਿਆ ਸਾਧ ਸੰਗਤ, ਮਾਸ ਜਿਹਨੂੰ ਮੀਟ ਹੈ ਨਾ, ਜਿਹੜਾ ਨਾਨ ਵੈਜ, ਉਹਨੂੰ ਉਹਦੇ ਵਿੱਚ ਖਲ ਵਿੱਚ ਮਿਕਸ ਕਰ ਕਰਕੇ ਗਾਵਾਂ ਨੂੰ ਖਿਲਾਈ ਜਾਂਦੇ। ਮੈਂ ਉਹਨਾਂ ਨੂੰ ਕਿਹਾ ਵੀ ਇੰਨੀਆਂ, ਉਹ ਕਹਿੰਦੇ ਤਾਂ ਹੀ ਤਾਂ ਇਹ ਗਾਵਾਂ ਅਸੀਂ ਦੁੱਧ ਚੋਣ ਲਈ ਨਹੀਂ ਰੱਖੀਆਂ, ਵੱਢਣ ਵਾਸਤੇ ਰੱਖੀਆਂ ਹੋਈਆਂ, ਇਹਨਾਂ ਦਾ ਮੀਟ ਪਾਈਦਾ। ਕਹਿੰਦੇ ਤਾਂ ਇਹ ਛੇਤੀ ਤਕੜੀਆਂ ਹੁੰਦੀਆਂ, ਇਹਨਾਂ ਨੂੰ ਵਿੱਚ ਰਲਾ ਕੇ ਖਲ ਦੇ ਅਸੀਂ ਮੀਟ ਖਵਾਈਦਾ। ਦੇਖੋ ਇਹ ਦੁਨੀਆ ਵਿੱਚ ਆਹ ਕੁਝ ਵੀ ਰੱਬ ਕਰ ਸਕਦਾ।
ਸ਼ੀਹਾਂ ਵਾਜਾਂ ਚਰਗਾਂ ਕੋਈਆਂ ਇਨਾ ਖਵਾਲੇ ਘਾਹ, ਘਾਹ ਖਾਨ ਤਿਨਾ ਮਾਸ ਖਵਾਲੇ। ਇਹ ਚਲਾਏ ਰਾਹ ਨਦੀਆਂ ਵਿੱਚ ਟਿੱਬੇ ਦੇ ਖੱਲੇ, ਥੱਲੀ ਕਰਿਆ ਸਗਾ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ।
ਵੱਡੇ ਵੱਡੇ ਲਸ਼ਕਰਾਂ ਫੌਜਾਂ ਦੇ ਮਾਲਕਾਂ ਨੂੰ ਸਾਧ ਸੰਗਤ ਘਾਹ ਖਾਣ ਲਾ ਦੇਵੇ, ਇਹ ਰੱਬ ਦੇ ਹੱਥ ਹੈ। ਉਹਨਾਂ ਨੂੰ ਨੌਕਰ ਬਣਾ ਦੇ, ਰੱਬ ਦੇ ਹੱਥ ਹੈ।
ਆ ਸਭ ਕੁਝ ਤੁਹਾਡੇ ਸਾਹਮਣੇ ਚੱਲਦਾ, ਇਹ ਰੱਬ ਦੇ ਹੱਥ ਹੈ। ਆ ਤੁਸੀਂ ਵੇਖਿਆ ਹੁਣੇ ਬੰਗਲਾਦੇਸ਼ ਦੀ ਜਿਹੜੀ ਇੰਨੇ ਸਾਲ ਪ੍ਰਧਾਨ ਮੰਤਰੀ ਰਹੀ ਹੈ, ਜਾਨ ਬਚਾ ਕੇ ਭੱਜੀ ਆ ਕੇ india ਵੜੀ। ਉਹਦਾ ਘਰ-ਬਾਰ ਸਭ ਕੁਝ ਉੱਥੋਂ ਲੋਕਾਂ ਨੇ, ਉੱਥੋਂ ਦੀ ਫੌਜ ਨੇ ਕਬਜ਼ੇ 'ਚ ਕਰ ਲਿਆ। ਆਪਣੀ ਜਾਨ ਬਚਾਉਣ ਲਈ ਦੇਸ਼ ਦਾ ਰਾਜਾ ਵੀ ਭੱਜ ਜਾਂਦਾ ਕਈ ਵਾਰ। ਨੇਪਾਲ ਦੀ, ਬੰਗਲਾਦੇਸ਼ ਦੀ ਕਿਵੇਂ ਭੱਜੀ ਪ੍ਰਧਾਨ ਮੰਤਰੀ, ਥੋੜੇ ਦਿਨਾਂ ਦੀ ਗੱਲ ਹੈ ਤੁਹਾਨੂੰ ਪਤਾ। ਕਿੰਨੇ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਜੇਲ੍ਹ ਵਿੱਚ ਹੈ, ਅਫਗਾਨਿਸਤਾਨ ਦੇ। ਰੱਬ ਚਾਹਵੇ ਤਾਂ ਰਾਜਿਆਂ ਨੂੰ ਚੁੱਕ ਕੇ ਥੱਲੇ ਲਿਆ ਕੇ ਬਿਠਾ ਦੇ, ਇਹ ਰੱਬ ਦੇ ਹੱਥ ਹੈ।
ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹਾ।
ਅਗਲੀ ਪੰਕਤੀ ਸੁਣਿਓ।
ਜੇਤੇ ਜੀ ਜੀਵਾਲੇ ਸਾਹਾਂ,
ਜਿੰਨੇ ਜੀਵ ਜਿਉਂਦੇ ਸਾਹਾਂ ਕਰਕੇ ਜਿਉਂਦੇ, ਪਰ ਜੇ ਰੱਬ ਚਾਹਵੇ,
ਜੇਤੇ ਜੀ ਜੀਵਾਲੇ ਸਾਹਾਂ, ਜੀਵਾਲੇ ਤਾਂ ਕੇ ਆਸਾ।
ਬਿਨਾਂ ਸਾਹਾਂ ਤੋਂ ਜਿਉਂਦਾ ਰੱਖ ਸਕਦਾ ਕਿ ਰੱਬ ਦੇ ਹੱਥ ਹੈ। ਬਾਬਾ ਸ਼੍ਰੀ ਚੰਦ ਸਾਹਿਬ ਤਪ ਕਰਕੇ ਰੱਬ ਦਾ ਰੂਪ ਹੋ ਗਏ। ਉਹ ਚਾਹੁੰਦੇ ਨੇ ਤੇ ਐਦਾਂ ਜਿਉਂਦਾ ਵੀ ਕਰ ਦਿੰਦੇ। ਵੱਡੇ ਵੱਡੇ ਰਾਜੇ ਆ ਕੇ ਝੁਕਦੇ ਨੇ ਉਹਨਾਂ ਦੇ ਕੋਲ। ਇੱਕ ਵਕਤ ਆਇਆ ਜਦੋਂ ਹਮਾਯੂ ਆਇਆ ਬਾਟ ਸਾਹਿਬ, ਉਹ ਆ ਕੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਕਹਿੰਦਾ ਜੀ ਮੈਨੂੰ ਪਤਾ ਲੱਗਾ ਤੁਸੀਂ ਬਹੁਤ ਵੱਡੇ ਤਪਸਵੀ ਹੋ, ਮੈਨੂੰ ਪਤਾ ਲੱਗਾ ਲਾਹੌਰ ਦੇ ਨਵਾਬ ਦਾ ਪੁੱਤਰ ਤੁਸੀਂ ਜਿਉਂਦਾ ਕਰ ਦਿੱਤਾ, ਮੈਨੂੰ ਪਤਾ ਲੱਗਾ ਤੁਸੀਂ ਬਹੁਤ ਤਪ ਵਾਲੇ ਹੋ। ਮੈਂ ਰਾਜਿਆਂ ਦਾ ਪੁੱਤਰ ਹਾਂ, ਰਾਜਾ ਹਾਂ, ਮੈਨੂੰ ਲੋਕ ਹਮਾਯੂ ਕਹਿੰਦੇ ਨੇ। ਕਹਿੰਦੇ ਬਾਬਾ ਜੀ ਦੱਸੋ ਕੁਝ ਚਾਹੀਦਾ ਹੋਵੇ ਤਾਂ, ਮੈਂ ਰਾਜਾ ਹਾਂ, ਮੰਗੋ ਕੀ ਚਾਹੀਦਾ। ਜਿੱਥੇ ਤੁਸੀਂ ਆ ਕੁੱਲੀਆਂ ਵਿੱਚ ਰਹਿੰਦੇ ਹੋ ਇੱਥੇ ਮਹਿਲ ਬਣਵਾ ਦਾਂ। ਤੇ ਬਾਬਾ ਸ਼੍ਰੀ ਚੰਦ ਸਾਹਿਬ ਹੱਸ ਪਏ, ਵੱਡੀ ਉਮਰ ਸੀ, ਹੱਸ ਕੇ ਕਹਿੰਦੇ ਰਾਜਨ ਤੂੰ ਹੋਰ ਕੀ ਕੀ ਕਰ ਸਕਦਾ? ਕਹਿੰਦੇ ਜੀ ਜੋ ਤੁਸੀਂ ਹੁਕਮ ਕਰੋ, ਮੇਰਾ ਰਾਜ ਹੈ, ਮੈਂ ਰਾਜਾ ਹਾਂ, ਮੇਰਾ ਹੁਕਮ ਚੱਲਦਾ, ਮੈਂ ਚਾਹਾਂ ਜੋ ਤੁਸੀਂ ਹੁਕਮ ਕਰੋ ਉਹ ਕਰਦਾ, ਮੈਂ ਇੱਥੇ ਕੁੱਲੀਆਂ ਦੇ ਥਾਂ ਮਹਿਲ ਪਵਾ ਦਾਂ। ਤੇ ਬਾਬਾ ਸ਼੍ਰੀ ਚੰਦ ਸਾਹਿਬ ਹੱਸ ਪਏ, ਇੱਕ ਮਿੰਟ ਵਿੱਚ ਹੀ ਉਹਨੂੰ ਕਲਾ ਵਿਖਾਤੀ। ਪਤਾ ਕੀ, ਗੱਲਾਂ ਕਰਦਿਆਂ ਕਰਦਿਆਂ ਇੱਕ ਮੱਖੀ ਆਈ, ਉਹ ਉਸ ਰਾਜੇ ਦੇ ਨੱਕ ਤੇ ਬਹਿ ਗਈ। ਉਹਨੇ ਉਡਾਇਆ ਗੱਲਾਂ ਕਰਦਿਆਂ। ਫਿਰ ਉਹ ਮੱਖੀਆਂ ਦਾ ਸੁਭਾਅ ਹੈ ਵੀ ਜਿੱਥੇ ਬਹਿਣ ਲੱਗ ਜਾਏ ਉਹਨੇ ਵਾਰ-ਵਾਰ ਬਹਿਣਾ। ਉਹਨੇ ਨੱਕ ਤੋਂ ਉਡਾਤੀ, ਮੱਖੀ ਫਿਰ ਬਹਿ ਗਈ। ਗੱਲਾਂ ਕਰਦਿਆਂ ਫਿਰ ਉਹਦੇ ਨੱਕ ਤੇ ਮੱਖੀ ਬਹਿ ਗਈ। ਜਦੋਂ ਤਿੰਨ ਚਾਰ ਵਾਰ ਉਡਾਇਆ, ਖਿੜਖੜਾ ਕੇ ਹੱਸ ਪਏ ਬਾਬਾ ਸ਼੍ਰੀ ਚੰਦ ਸਾਹਿਬ। ਕਹਿੰਦੇ ਓ ਰਾਜਨ ਤੂੰ ਸਾਨੂੰ ਕੀ ਦੇਣਾ, ਤੇਰਾ ਹੁਕਮ ਤਾਂ ਮੱਖੀ ਤੇ ਨਹੀਂ ਚੱਲਦਾ, ਤੂੰ ਕੀ ਕਰ ਸਕਦਾ? ਆ ਤੂੰ ਨੱਕ ਤੋਂ ਮੱਖੀ ਉਡਾਈ ਜਾਂਦਾ, ਉਹ ਬਹੀ ਜਾਂਦੀ ਹੈ। ਕਹਿੰਦੇ ਤੇਰਾ ਹੁਕਮ ਤਾਂ ਮੱਖੀ ਤੇ ਨਹੀਂ ਚੱਲਦਾ, ਤੂੰ ਹੋਰ ਕੀ ਕਰ ਲਏਂਗਾ? ਬੜਾ ਸ਼ਰਮਿੰਦਾ ਹੋਇਆ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਦੀ ਇੱਕ ਵਡਿਆਈ ਹੋਰ ਮੈਂ ਤੁਹਾਨੂੰ ਸ਼ਰਵਣ ਕਰਵਾਵਾਂ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਗੁਰਤੱਕ ਗੱਦੀ ਤੇ ਵਿਰਾਜਮਾਨ ਹੋਏ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜਦੋਂ ਗੁਰਤੱਕ ਗੱਦੀ ਦਿੱਤੀ, ਉਹ ਦਿਨ ਆਉਣਾ ਸ਼ਤਾਬਦੀ ਦੇ ਰੂਪ ਵਿੱਚ ਗੋਇੰਦਵਾਲ ਸਾਹਿਬ ਥੋੜੇ ਦਿਨਾਂ ਨੂੰ ਮਨਾਉਣਾ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਗੁਰਤੱਕ ਗੱਦੀ ਦਿੱਤੀ, ਉਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਕਿਰਪਾ ਕੀਤੀ। ਪਤਾ ਕੀ? ਪਹਿਲਾਂ ਆਪਣਾ ਸਾਰਾ ਪਰਿਵਾਰ ਸੱਦਿਆ ਭੱਲਿਆਂ ਦਾ, ਜਿੰਨਾ ਪਰਿਵਾਰ ਸੀ, ਆਪਣੇ ਪੁੱਤਰ, ਪੋਤੇ, ਪੜਪੋਤੇ, ਕਿਉਂਕਿ ਉਮਰ ਵੱਡੀ ਸੀ ਗੁਰੂ ਅਮਰਦਾਸ ਮਹਾਰਾਜ ਦੀ, ਇੰਨਾ ਵੱਡਾ ਪਰਿਵਾਰ ਹੈ। ਪੁੱਤਰ, ਧੀਆਂ, ਪੋਤੇ, ਦਮਾਦ, ਦੋਹਤੇ, ਪੜਪੋਤੇ, ਸਾਰਾ ਕੁਟੰਬ ਸੱਦ ਕੇ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ 5 ਪੈਸੇ ਨਰੇਲ ਧਰ ਕੇ ਗੁਰਤਾ ਗੱਦੀ ਬਖਸ਼ੀ, ਆਪ ਨਮਸਕਾਰ ਕਰਕੇ ਪਰਕਰਮਾ ਕੀਤੀ। ਫਿਰ ਸਭ ਤੋਂ ਪਹਿਲਾ ਬਚਨ ਗੁਰੂ ਅਮਰਦਾਸ ਮਹਾਰਾਜ ਨੇ ਪਤਾ ਕੀ ਕਿਹਾ? ਆਪਣੇ ਪਰਿਵਾਰ ਨੂੰ ਮੁਖਾਤਬ ਹੋ ਕੇ ਬੋਲੇ, ਕਹਿੰਦੇ ਮੇਰੇ ਪੁੱਤਰ, ਧੀਆਂ, ਦਮਾਦ, ਪੋਤੇ, ਦੋਹਤੇ, ਪੜਪੋਤੇ, ਸਾਰਾ ਪਰਿਵਾਰ ਸੁਣੋ, ਅੱਜ ਜਿਹੜਾ ਵੀ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਅੱਜ ਹੀ ਉਹਦਾ ਜਨਮ ਤੇ ਮਰਨ ਖਤਮ ਹੋ ਜਾਏਗਾ। ਆਪਣੇ ਪਰਿਵਾਰ ਨੂੰ ਕਿਹਾ। ਸਾਧ ਸੰਗਤ, ਇਹ ਪਤਾ ਕਿਉਂ ਕਿਹਾ? ਕਿਉਂਕਿ ਗੁਰੂ ਅਮਰਦਾਸ ਮਹਾਰਾਜ ਨੂੰ ਪਤਾ ਸੀ ਜਿੱਦਣ ਗੁਰਤਾ ਗੱਦੀ ਮੈਨੂੰ ਮਿਲੀ, ਉਦਣ ਬਾਬੇ ਦਾਤੂ ਨੇ ਗੁੱਸਾ ਕਰਕੇ ਲੱਤ ਮਾਰੀ ਸੀ ਮੈਨੂੰ ਤਖਤ ਤੇ ਬੈਠੇ। ਗੁਰੂ ਅੰਗਦ ਸਾਹਿਬ ਦੇ ਪੁੱਤਰ ਬਾਬੇ ਦਾਤੂ ਨੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਲੱਤ ਮਾਰੀ, ਵਿਰੋਧ ਕੀਤਾ ਤੇ ਅੱਗਿਓਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਪੈਰ ਪਕੜ ਕੇ ਘੁੱਟ ਕੇ ਕਿਹਾ ਸੀ, ਪੁੱਤਰ ਬੁੱਢੇ ਦੇ ਹੱਡ ਨੇ, ਮਾਸ ਸਰੀਰ ਤੇ ਨਹੀਂ ਹੈ, ਪੁੱਤ ਤੇਰੇ ਚੋਟ ਲੱਗੀ ਹੋਏਗੀ, ਨਾਲੇ ਮੇਤੋਂ ਗੁਸਤਾਖੀ ਹੋਈ ਹੈ, ਮੈਂ ਵੇਖਿਆ ਨਹੀਂ ਗੁਰੂ ਦਾ ਸੁਪੁੱਤਰ ਆ ਰਿਹਾ, ਮੈਨੂੰ ਉੱਠ ਕੇ ਖੜਾ ਹੋਣਾ ਚਾਹੀਦਾ। ਬਾਬਾ ਦਾਤੂ ਸ਼ਰਮਿੰਦਾ ਹੋਇਆ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਵੇਖਿਆ ਬਾਬੇ ਦਾਤੂ ਨੇ ਵਿਰੋਧ ਕੀਤਾ। ਅੱਜ ਗੁਰੂ ਅਮਰਦਾਸ ਨਹੀਂ ਸੀ ਚਾਹੁੰਦੇ ਕਿ ਮੇਰੇ ਤੋਂ ਬਾਅਦ ਭਾਈ ਜੇਠੇ ਧੰਨ ਗੁਰੂ ਰਾਮਦਾਸ ਦਾ ਕੋਈ ਵਿਰੋਧ ਕਰੇ। ਘੁੰਗਣੀਆਂ ਵੇਚਣ ਵਾਲੇ ਜਿਹਨੂੰ ਲੋਕ ਯਤੀਮ ਤੇ ਅਨਾਥ ਕਹਿੰਦੇ, ਅੱਜ ਉਹਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਤਖਤ ਤੇ ਬਿਠਾ ਦਿੱਤਾ। ਉੱਚੀ ਆਵਾਜ਼ ਵਿੱਚ ਕਿਹਾ, ਮੇਰੇ ਪਰਿਵਾਰ ਬਾਰੇ ਪਹਿਲਾਂ ਸੁਣੋ, ਮੇਰੇ ਪਰਿਵਾਰ ਦੇ ਪੁੱਤ, ਪੋਤੇ, ਪੜਪੋਤੇ, ਅੱਜ ਜਿਹੜਾ ਵੀ ਮੱਥਾ ਟੇਕੇਗਾ ਗੁਰੂ ਰਾਮਦਾਸ ਨੂੰ, ਅੱਜ ਮੈਂ ਜਾਮਣੀ ਦਿੰਨਾ, ਅੱਜੇ ਹੀ ਤੁਸੀਂ ਮੁਕਤ ਹੋਵੋਗੇ। ਉਸੇ ਵਕਤ ਸਭ ਤੋਂ ਪਹਿਲਾਂ ਬਾਬਾ ਮੋਹਰੀ ਉੱਠਿਆ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਨੇ। ਸਭ ਤੋਂ ਪਹਿਲਾਂ ਬਾਬੇ ਮੋਹਰੀ ਨੇ ਮੱਥਾ ਟੇਕਿਆ, ਫਿਰ ਉਹਦੇ ਪੁੱਤਰ, ਪੋਤਿਆਂ, ਪਰਿਵਾਰ, ਸਾਰੇ ਪਰਿਵਾਰ ਨੇ ਲਾਈਨ ਲੱਗ ਕੇ ਮੱਥਾ ਟੇਕਿਆ, ਕਿਸੇ ਨੇ ਵਿਰੋਧ ਨਹੀਂ ਕੀਤਾ। ਜਿਹਦੇ ਚਿੱਤ ਵਿੱਚ ਕੋਈ ਮਾੜੀ ਮੋਟੀ ਈਰਖਾ ਸੀ ਨਾ, ਗੁਰੂ ਅਮਰਦਾਸ ਸਾਹਿਬ ਨੇ ਸਭ ਦੀ ਈਰਖਾ ਦੂਰ ਕਰਤੀ, ਸਭ ਨੇ ਮੱਥਾ ਟੇਕਿਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਲਿਖਿਆ। ਹਜ਼ੂਰ ਕਹਿੰਦੇ, ਮੋਹਰੀ ਪੁੱਤ ਸਨਮੁਖ ਹੋਇਆ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸ ਪੈਰੀ ਪਾਏ ਜੀਓ। ਸਭ ਪਵੇ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰਖਿਆ। ਕੋਈ ਕਰ ਵਖੀਲੀ ਨਿਵੈ ਨਾਹੀ। ਜੇ ਕਿਸੇ ਦੇ ਮਨ 'ਚ ਸੀ ਕਿ ਮੈਂ ਨਹੀਂ ਮੱਥਾ ਟੇਕਣਾ, ਉਹਨੇ ਵੀ ਟੇਕਿਆ ਫਿਰ। ਕੋਈ ਕਰ ਵਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਬਾਬਾ ਸੁੰਦਰ ਕੌਣ ਨੇ? ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਪੜਪੋਤੇ, ਬਾਬੇ ਮੋਹਰੀ ਦੇ ਪੁੱਤਰ, ਬਾਬੇ ਆਨੰਦ ਦੇ ਪੁੱਤਰ ਬਾਬਾ ਸੁੰਦਰ। ਸਭ ਨੇ ਮੱਥਾ ਟੇਕਿਆ, ਸ੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ। ਉਸ ਵਕਤ ਸਾਰੀ ਸੰਗਤ ਨੇ ਲਾਈਨ ਲਾਈ। ਇਤਿਹਾਸ ਕਹਿੰਦਾ ਤਕਰੀਬਨ 3.5 ਘੜੀਆਂ ਲੋਕ ਮੱਥਾ ਟੇਕਦੇ ਰਹੇ, ਭਾਵ 2-2.5 ਘੰਟੇ ਲੰਬੀ ਲਾਈਨ ਲੱਗੀ ਰਹੀ। ਜਦੋਂ ਸਾਰਿਆਂ ਨੇ ਮੱਥਾ ਟੇਕ ਲਿਆ ਨਾ, ਜਿਵੇਂ ਜਿਵੇਂ ਗੁਰੂ ਰਾਮਦਾਸ ਮਹਾਰਾਜ ਨੂੰ ਮੱਥਾ ਟੇਕਿਆ, ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਅੱਖਾਂ ਵਿੱਚੋਂ ਹੰਝੂ ਕਿਰਦੇ ਗਏ। ਗੁਰੂ ਅਮਰਦਾਸ ਹੱਥ ਵਿੱਚ ਢਾਂਗੂ ਲੈ ਕੇ ਕੋਲ ਖੜੇ ਰਹੇ। 94 ਸਾਲ ਦੀ ਉਮਰ ਉਸ ਵਕਤ ਗੁਰੂ ਅਮਰਦਾਸ ਮਹਾਰਾਜ ਦੀ। ਪੂਰਾ ਦਾੜਾ ਕਾਲਾ ਗੁਰੂ ਰਾਮਦਾਸ ਮਹਾਰਾਜ ਦਾ ਭਿੱਜ ਗਿਆ ਅੱਥਰੂਆਂ ਨਾਲ। ਜਦੋਂ ਸਭ ਨੇ ਮੱਥਾ ਟੇਕ ਲਿਆ, ਹੁਣ ਗੁਰੂ ਅਮਰਦਾਸ ਸਾਹਿਬ ਬੋਲੇ, ਕਹਿੰਦੇ ਗੁਰੂ ਰਾਮਦਾਸ ਜੀ, ਹੁਣ ਤੁਸੀਂ ਭਾਈ ਜੇਠਾ ਨਹੀਂ ਰਹੇ, ਹੁਣ ਤੁਸੀਂ ਚੌਥੇ ਪਾਤਸ਼ਾਹ ਹੋ ਗਏ, ਕੋਈ ਸੰਗਤ ਨੂੰ ਉਪਦੇਸ਼ ਦਿਓ। ਮਹਾਰਾਜ ਮੈਂ ਕੀ ਬੋਲਾਂ? ਕਹਿਣਗੇ ਕੋਈ ਸੰਗਤ ਨੂੰ ਉਪਦੇਸ਼ ਦੇ, ਆਪਣੀ ਰਸਨਾ ਤੋਂ ਕੁਝ ਅੱਜ ਬਚਨ ਸੰਗਤ ਨੂੰ ਕਹੋ। ਫਿਰ ਪਹਿਲਾ ਬਚਨ ਇੱਕੋ ਹੀ ਕਿਹਾ, ਹੇ ਸਤਿਗੁਰੂ, ਮੇਰੇ ਅੰਦਰ ਦੀ ਬਿੱਧ ਤੁਸੀਂ ਜਾਣਦੇ ਹੋ। ਧੰਨ ਗੁਰੂ ਅਮਰਦਾਸ ਮਹਾਰਾਜ, ਅੱਜ ਮੈਨੂੰ ਗੁਰਤਾ ਗੱਦੀ ਤੇ ਤੁਸੀਂ ਬਿਠਾਇਆ, ਘੁੰਗਣੀਆਂ ਵੇਚਣ ਵਾਲਾ ਅੱਜ ਤੁਹਾਡੇ ਤਖਤ ਤੇ ਬਹਿ ਕੇ ਗੱਲ ਮਹਿਸੂਸ ਕਰ ਰਿਹਾ ਹੈ। ਪਾਤਸ਼ਾਹ, ਮੈਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਕਿਸੇ ਕੀੜੇ ਨੂੰ ਚੁੱਕ ਕੇ ਪਾਤਸ਼ਾਹ ਬਣਾ ਦਿੱਤਾ ਹੋਵੇ। ਪਾਤਸ਼ਾਹ, ਜਿਵੇਂ ਕਿਸੇ ਕੀੜੇ ਨੂੰ ਪਾਤਸ਼ਾਹੀ ਦਿੱਤੀ ਹੋਵੇ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥੱਪੇ। ਮਹਾਰਾਜ ਮੈਨੂੰ ਲੱਗਦਾ ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਥਾਪ ਦਿੱਤਾ ਧੰਨ ਗੁਰੂ ਰਾਮਦਾਸ ਸਾਹਿਬ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ amritsar ਵਿੱਚ ਜੋਤ ਜਗਾਵੈ। ਇਹ ਖਬਰ ਪਹੁੰਚ ਗਈ ਬਾਬਾ ਸ਼੍ਰੀ ਚੰਦ ਸਾਹਿਬ ਨੂੰ।
ਬਾਠ ਦੀ ਧਰਤੀ ਤੇ ਬੈਠੇ ਨੇ। ਕਿਸੇ ਨੇ ਦੱਸਿਆ, ਬਾਬਾ ਸ਼੍ਰੀ ਚੰਦ ਸਾਹਿਬ, ਤੁਹਾਡੇ ਪਿਤਾ ਗੁਰੂ ਨਾਨਕ ਸਾਹਿਬ ਦੀ ਗੱਦੀ ਉੱਤੇ ਹੁਣ ਪਤਾ ਕੌਣ ਬੈਠੇ ਨੇ? ਕਹਿੰਦੇ ਕੌਣ? ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਸੇ ਭਾਈ ਜੇਠੇ ਨੂੰ ਗੁਰਤਾ ਗੱਦੀ ਦੇਤੀ ਹੈ। ਘੁੰਗਣੀਆਂ ਵੇਚਣ ਵਾਲੇ ਜੇਠੇ ਨੂੰ ਪਹਿਲਾਂ ਆਪਣਾ ਦਾਮਾਦ ਬਣਾਇਆ ਤੇ ਹੁਣ ਉਹਨੂੰ ਚੌਥਾ ਪਾਤਸ਼ਾਹ ਥਾਪ ਦਿੱਤਾ। ਆਪਣੀ ਨਾਨੀ ਨਾਲ ਕੁੱਲੀ ਵਿੱਚ ਰਹਿਣ ਵਾਲੇ ਨੂੰ ਚੌਥਾ ਪਾਤਸ਼ਾਹ ਬਣਾ ਦਿੱਤਾ। ਹੁਣ ਉਹ ਗੁਰੂ ਨਾਨਕ ਦੀ ਗੱਦੀ ਦੇ ਚੌਥੇ ਪਾਤਸ਼ਾਹ ਨੇ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਜਦੋਂ ਸੁਣਿਆ, ਸੁਣ ਕੇ ਕਹਿੰਦੇ ਅੱਛਾ ਚਲੋ ਬਈ ਦਰਸ਼ਨ ਕਰੀਏ, ਘੁੰਗਣੀਆਂ ਵੇਚਣ ਵਾਲਾ ਚੌਥਾ ਪਾਤਸ਼ਾਹ ਕਿਵੇਂ ਬਣ ਗਿਆ, ਕੁੱਲੀ 'ਚ ਰਹਿਣ ਵਾਲਾ ਚੌਥਾ ਪਾਤਸ਼ਾਹ ਕਿਵੇਂ ਬਣ ਗਿਆ, ਚਲੋ ਜਾ ਕੇ ਵੇਖੀਏ, ਦਰਸ਼ਨ ਕਰੀਏ। ਬਾਬਾ ਸ਼੍ਰੀ ਚੰਦ ਸਾਹਿਬ ਸ੍ਰੀ amritsar ਸਾਹਿਬ ਆ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰਬਾਰ ਲੱਗਾ, ਸੰਗਤ ਬੈਠੀ ਹੈ, ਕੀਰਤਨ ਹੋ ਰਿਹਾ ਹੈ। ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਲੰਬੀਆਂ ਜਟਾਵਾਂ, ਉੱਚਾ ਲੰਬਾ ਸਰੀਰ, ਇਤਿਹਾਸ ਕਹਿੰਦਾ ਵਡੇਰੀ ਉਮਰ।